ਹੈਲੋ ਦੋਸਤੋ, 9/12/24। ਅਦਰਕ, ਟਮਾਟਰ, ਹਰੀ ਮਿਰਚ, ਆਪਣੇ ਕਿਲੋ ਚੌਪ ਕੀਤੇ ਪਿਆਜ਼, 1.5 ਕਿਲੋ ਮਟਨ, ਸਵਾਦ ਅਨੁਸਾਰ ਨੂਣ ਮਿਰਚ, ਖੜੇ ਮਸਾਲੇ, ਕੁੱਟੇ ਹੋਏ ਮਸਾਲੇ, ਪਾਈਆ ਤੇਲ ਆਪਣੀ ਕੜਾਹੀ ਦੇ ਵਿੱਚ ਪੈ ਗਿਆ। ਬਾਕੀ ਬਣਦਾ ਦਿਖਾਵਾਂਗੇ। ਸੋ ਆਪਣਾ ਮਸਾਲਾ ਐਨ ਰੈਡੀ ਆ। ਹੁਣ ਪਾਵਾਂਗੇ ਮਟਨ, ਮੁਰਗੇ ਦਾ ਚਿਕਨ। ਹੈਲੋ ਦੋਸਤੋ, 9/12 ਦਾ ਆਪਣਾ ਚਿਕਨ ਬਣ ਕੇ ਰੈਡੀ ਹੈ, ਸੁੱਕਾ ਮਟਨ। ਗਰੇਵੀ ਦੇਖੋ ਕਿੰਨੀ ਵਧੀਆ ਖੜੇ ਮਸਾਲੇ ਦੇ ਵਿੱਚ।